ਮੈਨੂੰ ਮਾਫ ਕਰੀ ਸੇਵਕ ਬਾਈ, ਮੈਂ ਚਾਹ ਕੇ ਵੀ ਤੇਰਾ ਇੱਕ ਕਿੱਲਾ ਕਣਕ ਦਾ ਵੱਢ ਨਹੀਂ ਸਕਦਾ। ਯਾਰ, ਫੋਨ ਕਰਕੇ ਉਹਨੂੰ ਜਵਾਬ ਦੇ ਹੀ ਦੇਗੇ। ਸੇਵਕ ਗਰੀਬ ਬੰਦਾ ਹੈ, ਕੋਈ ਆਪਦਾ ਹੋਰ ਇੰਤਜ਼ਾਮ ਕਰ ਲੂ। ਹੈਲੋ।
ਹਾਂ ਅਮਰਤ ਬਾਈ, ਟਰੈਕਟਰ ਟਰਾਲੀ ਦਾ ਹੱਲ ਕਰ ਲਿਆ ਮੈਂ।
ਉਹ ਬਾਈ ਸੇਵਕ ਸਿਆਂ, ਹੁਣ ਮੈਂ ਤੈਨੂੰ ਕੀ ਕੀ ਕਵਾਂ।
ਕੀ ਗੱਲ ਅਮਰਤ ਬਾਈ, ਕਿਤੇ ਵੱਡੇ ਸਿੱਧੂ ਨੇ?
ਉਹ ਬਸ ਬਾਈ, ਮੇਰੀ ਵੀ ਮਜਬੂਰੀ ਬਣ ਗਈ, ਕੋਈ ਆਪਦਾ ਸੇਵਕਾ ਹੋਰ ਹੱਲ ਕਰ ਲਾ।
ਉਹੀ ਗੱਲ ਹੋ ਗਈ ਜਿਹਦਾ ਡਰ ਸੀਗਾ। ਹੁਣ ਕੀ ਹੱਲ ਕਰਕੇ? ਹਾਂ, ਸਰਪੰਚਾਂ ਦੇ ਜਿੰਦੇ ਸਿੱਧੂ ਕੋਲੇ ਜਾਣਾ, ਉਹੀ ਇੱਕ ਰਾਹ ਰਹਿ ਗਿਆ ਹੁਣ ਤਾਂ।
ਓਏ ਆ ਵੀ ਸੇਵਕ ਸਿਆਂ, ਕਿਵੇਂ ਆਉਣੇ ਹੋਏ?
ਬਸ ਹਰਜਿੰਦਰ ਸਿੰਘ ਜੀ, ਬੁਰੀ ਮੁਸੀਬਤ 'ਚ ਫਸਿਆ ਵਾਂ।
ਉਹ ਇਹੋ ਜਿਹੀ ਕਿਹੜੀ ਮੁਸੀਬਤ ਵਿੱਚ ਫਸਿਆ ਹੋਇਆ ਹੈ?
ਬਸ ਬਾਈ, ਹੁਣ ਤਾਂ ਇਸ ਮੁਸੀਬਤ 'ਚੋਂ ਤੂੰ ਹੀ ਕੱਢ ਸਕਦਾ।
ਲੈ, ਜੇ ਮੈਂ ਤੈਨੂੰ ਮੁਸੀਬਤ ਦੇ ਵਿੱਚੋਂ ਕੱਢ ਸਕਦਾ ਤਾਂ ਜ਼ਰੂਰ ਕੱਢਾਂਗੇ, ਤੂੰ ਗੱਲ ਦੱਸ।
ਬਸ ਬਾਈ, ਇੱਕ ਕਿੱਲਾ ਕਣਕ ਦਾ ਵੱਢਣਾ ਤੁਸੀਂ ਮੇਰਾ, ਪੈਸੇ ਜਿੰਨੇ ਮਰਜ਼ੀ ਲੈ ਲਓ।
ਲੈ, ਤੈਨੂੰ ਮੁਸੀਬਤ ਦੇ ਵਿੱਚੋਂ ਕੱਢ ਦਿਆਂ ਤੇ ਮੈਂ ਆ ਫਸ ਜਾਂ।
ਕੀ ਮਤਲਬ ਬਾਈ ਤੇਰਾ?
ਲੈ, ਹੁਣ ਤੇਰੇ ਇੱਕ ਕਿੱਲੇ ਦੇ ਚੱਕਰ 'ਚ ਮੈਂ ਸਿੱਧੂਆਂ ਨਾਲ ਦੁਸ਼ਮਣੀ ਪਾਲਾਂ?
ਬਾਈ, ਮੈਂ ਕਦੋਂ ਕਹਿਣਾ ਤੁਸੀਂ ਸਿੱਧੂਆਂ ਨਾਲ ਦੁਸ਼ਮਣੀ ਪਾਓ, ਮੈਂ ਤਾਂ ਆਪਦਾ ਕਿੱਲਾ ਇੱਕ ਕਣਕ ਦਾ ਵੱਢਣ ਨੂੰ ਆਣਾ।
ਉਹ ਮਤਲਬ ਤਾਂ ਇੱਕ ਹੀ ਆ, ਉਹ ਤੂੰ ਮੇਰੀ ਛੱਡ, ਕਿਸੇ ਨੇ ਵੀ ਨਾ ਉਹਨਾਂ ਤੋਂ ਡਰਦਿਆਂ ਨੇ ਤੇਰੀ ਕਣਕ ਨਹੀਂ ਵੱਢਣੀ।
ਫਿਰ ਬਾਈ ਹੁਣ ਦੱਸ ਮੈਂ ਕੀ ਕਰਾਂ?
ਉਹ ਵੇਚ ਦੇ।
ਵੇਚ ਦੇ? ਕੀ ਵੇਚ ਦੇ?
ਆਹ ਸਿਆਪੇ ਦੇ ਜੜ, ਜਿਹੜਾ ਤੇਰਾ ਇੱਕ ਕਿੱਲਾ ਨਾ ਸਿੱਧੂਆਂ ਦੇ ਵਿਚਾਲੇ ਪਿਆ, ਸਾਰੇ ਸਿਆਪੇ ਜੜ ਉਹ ਹੈ।
ਪਰ ਬਾਈ ਉਹ ਤਾਂ ਪੈਸੇ ਬਹੁਤ ਘੱਟ ਦਿੰਦੇ ਆ।
ਉਹ ਘੱਟ ਕੁੱਟ ਜਿੰਨੇ ਮਿਲਦੇ ਆ ਲੈ ਲਾ, ਤੇਰੇ ਕੋਲੇ ਨਾ ਦਾ ਪਾਣੀ ਦਾ ਸਾਧਨ ਹੈ ਤੇ ਸਿੱਧੂਆਂ ਤੋਂ ਡਰਦੇ ਨੇ ਕਿਸੇ ਨੇ ਨਾ ਉੱਥੇ ਬੀਜਣੀ ਆ ਤੇ ਨਾ ਵੱਢਣੀ ਆ। ਉਹ ਜੇ ਇਰਾਦਾ ਹੋਇਆ ਨਾ ਮੈਨੂੰ ਦੱਸ ਦੀ, ਮੈਂ ਸਿੱਧੂਆਂ ਨਾਲ ਆਪੇ ਗੱਲ ਕਰ ਲੂੰਗਾ। ਚੰਗਾ ਫਿਰ, ਠੀਕ ਹੈ। ਉਹ ਵੇਚ ਦੇ, ਜਿਹੜਾ ਤੇਰਾ ਇੱਕ ਕਿੱਲਾ ਸਿੱਧੂਆਂ ਦੇ ਵਿੱਚ ਪਿਆ ਨਾ, ਜਿਹੜਾ ਤੇਰਾ ਇੱਕ ਕਿੱਲਾ ਸਿੱਧੂਆਂ ਦੇ ਵਿੱਚ ਪਿਆ ਨਾ, ਸਾਰੇ ਸਿਆਪੇ ਜੜ ਉਹ ਹੈ, ਸਾਰੇ ਸਿਆਪੇ ਜੜ ਉਹ ਹੈ।
ਹੈਂ, ਮੇਰੀ ਕਣਕ ਵੱਢੀ ਜਾਂਦੇ ਆ।
ਅੰਮ੍ਰਿਤ ਬਾਈ, ਤੁਸੀਂ ਤੁਸੀਂ ਬਾਈ ਅੰਮ੍ਰਿਤ ਬਾਈ, ਆਹ ਕਣਕ ਮੇਰੀ ਕਣਕ।
ਉਹ ਸੇਵਕਾ ਘਬਰਾ ਨਾ, ਇਹ ਕਣਕ ਕੋਈ ਹੋਰ ਨਹੀਂ ਵੱਢਦਾ, ਅਸੀਂ ਵੀ ਵੱਢਦੇ ਕਣਕ ਤੇਰੀ, ਉਹ ਵੀ ਤੇਰੇ ਵਾਸਤੇ ਹੀ।
ਪਰ ਬਾਈ ਤੁਸੀਂ ਤਾਂ ਸਿੱਧੂਆਂ ਦੇ ਡਰ ਤੋਂ ਫੋਨ ਕਰਕੇ ਮੈਨੂੰ ਜਵਾਬ ਦੇਤਾ ਸੀ, ਪਰ ਫਿਰ ਇਹ ਕਿਵੇਂ?
ਹਾਂ ਸੇਵਕ ਬਾਈ, ਸਿੱਧੂਆਂ ਦੇ ਡਰ ਤੋਂ ਮੈਂ ਤੈਨੂੰ ਜਵਾਬ ਜ਼ਰੂਰ ਦੇਤਾ ਸੀਗਾ, ਪਰ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੇਰੀ ਜ਼ਮੀਰ ਨੇ ਮੈਨੂੰ ਬਹੁਤ ਕੋਸਿਆ। ਬਸ ਅਖੀਰ ਫਿਰ ਮੈਂ ਆਪਣੀ ਜ਼ਮੀਰ ਦੀ ਗੱਲ ਮੰਨਦੇ ਹੋਏ ਨੇ ਇਹ ਫੈਸਲਾ ਕੀਤਾ ਵੀ ਸਿੱਧੂਆਂ ਦੇ ਪੰਜਾਹ ਕਿੱਲੇ ਛੱਡੇ, ਬਾਈ ਸੇਵਕ ਦਾ ਕਿੱਲਾ ਜ਼ਰੂਰ ਵੱਢਾਂਗੇ।
ਅੰਮ੍ਰਿਤ ਬਾਈ, ਮੈਂ ਦੱਸ ਨਹੀਂ ਸਕਦਾ ਮੇਰੇ ਮਨ ਤੋਂ ਤੂੰ ਕਿੱਡਾ ਵੱਡਾ ਬੋਝ ਲਾਤਾ। ਮੈਂ ਯਾਰ ਤੇਰਾ ਕਿਹੜੇ ਸ਼ਬਦ ਨਾਲ ਧੰਨਵਾਦ ਕਰਾਂ, ਤੂੰ ਮੇਰੀ ਖਾਤਰ ਐਡਾ ਵੱਡਾ ਨੁਕਸਾਨ ਕਰਾ ਲਿਆ ਆਪਦਾ।
ਉਹ ਸੇਵਕ ਸਿਆਂ, ਘਾਟੇ ਫਾਇਦੇ ਦਾ ਸਾਰੀ ਜ਼ਿੰਦਗੀ ਚੱਲਦੇ ਰਹਿਣੇ ਆ। ਮੈਨੂੰ ਆਪਦੀ ਜ਼ਮੀਰ ਮਾਰ ਕੇ ਕੰਮ ਕਰਨਾ ਚੰਗਾ ਨਹੀਂ ਲੱਗਿਆ।
ਵਾਹ ਓ ਬਾਈ ਜਾਪਦੀਆਂ ਜ਼ਮੀਰਾਂ ਵਾਲਿਓ।
ਇਹ ਸੱਚ, ਹੁਣ ਬੀਜਣੀ ਵੱਢਣੀ ਸਾਡੇ ਤੇ ਛੱਡ ਦੇ।
ਵਾਹ ਓ ਅਕਾਲ ਪੁਰਖ, ਮਿੰਟਾਂ 'ਚ ਦੁੱਖਾਂ ਦੇ ਪਹਾੜ ਸੱਟ ਦਿੰਦਾ ਤੇ ਮਿੰਟਾਂ ਸਕਿੰਟਾਂ 'ਚ ਹੀ ਚੱਕ ਦਿੰਦਾ।